ਪਿੰਡ ਬਰਮਾਲੀ ਪੁਰ, ਜਿੱਥੇ ਸਰਪੰਚ ਨੇ ਅਤੇ ਪਿੰਡ ਨੇ ਰਲ ਕੇ ਬਹੁਤ ਵਧੀਆ ਫੈਸਲਾ ਲਿਆ ਵਾ ਵੀ ਜਿੱਥੇ ਵੀ ਰੇਹੜੀਆਂ ਲਾਈਆਂ ਹੋਈਆਂ ਨੇ, ਉੱਥੇ ਪੰਜਾਬੀ ਭਾਈਚਾਰਾ ਰੇਹੜੀਆਂ ਲਾਊਗਾ। ਜਿਹੜੀ ਵੀ ਮੰਡੀ ਦੇ ਵਿੱਚ, ਪਿੰਡ ਦੇ ਵਿੱਚ ਜਿੱਥੇ ਵੀ ਮੰਡੀ ਲੱਗਦੀ ਆ, ਉੱਥੇ ਸਿਰਫ ਪੰਜਾਬੀ ਭਾਈਚਾਰਾ ਹੀ ਆਪਦੀਆਂ ਰੇਹੜੀਆਂ ਦੁਕਾਨਾਂ ਲਾਊਗਾ। ਉਹੀ ਸਬਜ਼ੀਆਂ, ਫਰੂਟ, ਉਹ ਸਬਜ਼ੀਆਂ ਵਗੈਰਾ ਵੇਚੂਗਾ ਅਤੇ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਪਿੰਡ ਬਰਮਾਲੀ ਪੁਰ ਦੇ ਵਿੱਚ ਪ੍ਰਵਾਸੀਆਂ ਦੀਆਂ ਰੇਹੜੀਆਂ ਸਰਪੰਚ ਨੇ ਚੁਕਾਈਆਂ ਅਤੇ ਨਾਲ ਪਿੰਡ ਦੇ ਸਹਿਯੋਗ ਨੇ, ਪਿੰਡ ਦਾ ਜਿੰਨਾ ਵੀ ਨੌਜਵਾਨ ਯੂਥ ਸੀ, ਸਾਰਿਆਂ ਨੇ ਰਲ ਕੇ ਜਿੰਨੀਆਂ ਵੀ ਰੇਹੜੀਆਂ ਸੀ, ਸਾਰੀਆਂ ਚੁਕਵਾਈਆਂ। ਪਿੰਡ ਦੇ ਨੌਜਵਾਨਾਂ ਨੇ ਬਹੁਤ ਧੰਨਵਾਦ ਕੀਤਾ ਸਰਪੰਚ ਦਾ ਅਤੇ ਜਿੰਨੀਆਂ ਵੀ ਰੇਹੜੀਆਂ ਸੀ, ਸਾਰੀਆਂ ਚੱਕ ਕੇ ਆਪਦਾ ਕਿਸੇ ਹੋਰ ਪਾਸੇ ਲਾ ਲਈਆਂ ਅਤੇ ਸਰਪੰਚ ਸਾਹਿਬ ਨੇ ਵਿਹਲੀ ਜਗ੍ਹਾ ਕਰਵਾਈ ਆ।
ਲਓ ਜੀ ਬਾਈ ਜੀ, ਆ ਜਿਹੜੇ ਟੋਟੇ ਦੇ ਪੁਲ ਦੇ ਥੱਲੇ ਆਪਣੇ ਸਬਜ਼ੀਆਂ ਵਾਲੇ ਨਜਾਇਜ਼ ਕਬਜ਼ੇ ਤੇ ਸੀਗੇ ਆ, ਇਹਨਾਂ ਨੇ ਪੰਜਾਬੀ ਭਾਈਆਂ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਨੇ ਇਹਨਾਂ ਨੂੰ ਵਾਰਨਿੰਗ ਦੇਤੀ, ਇਹਨਾਂ ਦਾ ਸਮਾਨ ਇਕੱਠਾ ਕਰਨ ਲਈ ਕਹਿਤਾ ਇਹਨਾਂ ਨੂੰ। ਇਹ ਆਪੋ ਆਪਣਾ ਸਮਾਨ ਇਕੱਠਾ ਕਰਕੇ ਇੱਥੋਂ ਜਾ ਰਹੇ ਨੇ। ਸਾਡੇ ਪਿੰਡ ਨੇ ਬਹੁਤ ਹੀ ਚੰਗਾ ਤੇ ਸਖਤ ਫੈਸਲਾ ਲਿਆ। ਜਿਹੜਾ ਵੀ ਕੰਮ ਕਰੂ ਇੱਥੇ ਪੰਜਾਬੀ ਭਾਈ ਕਰੂਗਾ, ਪਰਦੇਸੀ ਤੇ ਭਈਆ ਇੱਥੋਂ ਸਮਾਨ ਚੁਕਾਇਆ ਜਾ ਰਿਹਾ ਹੈ। ਆਪੋ ਆਪਣਾ ਸਮਾਨ ਇਹ ਇਕੱਠਾ ਕਰ ਰਹੇ ਨੇ। ਸਾਰੇ ਪਿੰਡ ਦਾ ਬਹੁਤ ਬਹੁਤ ਵੱਡਾ ਸਹਿਯੋਗ।
ਲਓ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੇ ਪਿੰਡ ਬਰਮਾਲੀ ਪੁਰ ਜਿੰਨੇ ਵੀ ਰਹਿ ਰਹੇ ਸੀਗੇ ਭਈਏ, ਜੋ ਦੁਕਾਨਾਂ ਦੁਕੂਨਾਂ ਲਾ ਰਹੇ ਸੀਗੇ, ਉਹਨਾਂ ਦਾ ਸਾਰਿਆਂ ਦਾ ਕਰਿਆ ਬੰਦ ਦੁਕਾਨਾਂ ਲਗਾਉਣੀਆਂ। ਤੇ ਆਪਣੇ ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਮਿਹਰਬਾਨੀ ਤੇ ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ ਤੇ ਸਾਰੀਆਂ ਦੁਕਾਨਾਂ ਦੁਕੂਨਾਂ ਚੁਕਾਤੀਆਂ। ਸਰਪੰਚ ਸਾਹਿਬ ਦੀ ਬਹੁਤ ਬਹੁਤ ਮਿਹਰਬਾਨੀ, ਬਹੁਤ ਜ਼ਿਆਦਾ ਵਧੀਆ ਕੰਮ ਕਰਿਆ ਸਰਪੰਚ ਸਾਹਿਬ ਜੀ ਨੇ, ਸਾਡੇ ਕਰਮਜੀਤ ਸਿੰਘ ਸਰਪੰਚ ਸਿੰਘ ਨੇ। ਆਹ ਲਓ ਜੀ, ਸਰਪੰਚ ਸਾਹਿਬ ਵੀ ਮੌਜੂਦ ਨੇ ਇੱਥੇ ਆਪ ਨਾਲ ਲੱਗ ਕੇ ਤੇ ਬਹੁਤ ਵਧੀਆ ਕੰਮ ਕਰਵਾ ਰਹੇ ਨੇ। ਸਾਰੇ ਮੁੰਡੇ ਨੌਜਵਾਨ ਆਪਣੇ ਬਰਮਾਲੀ ਪੁਰ ਪਿੰਡ ਦੇ, ਬਹੁਤ ਵਧੀਆ ਕੰਮ ਹੋ ਰਿਹਾ ਜੀ।